ਸਬਸਕ੍ਰਾਈਬ ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Divya Punjab Tv ਤੇ ਮੈਂ ਹਾਂ ਸਾਹਿਲ ਮਹਿਤਾ। ਕਹਿੰਦੇ ਨੇ ਪਾਪਾਂ ਦਾ ਕੜਾ ਇੱਕ ਦਿਨ ਭਰ ਹੀ ਜਾਂਦਾ ਹੈ ਤੇ ਇਹੀ ਹੋਇਆ ਹੈ ਰਾਮ ਰਹੀਮ ਦੇ ਨਾਲ। ਜੀ ਹਾਂ, ਡੇਰਾ ਮੁਖੀ ਤੋਂ ਬਾਅਦ ਬਲਾਤਕਾਰੀ ਤੇ ਹੁਣ ਕਾਤਲ ਬਣੇ ਬਾਬਾ ਰਾਮ ਰਹੀਮ ਨੂੰ ਪੰਚਕੂਲਾ ਦੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਦੋ ਹਜ਼ਾਰ ਦੋ ਦਾ ਹੈ, ਜਦੋਂ ਕਿ ਜਿਹੜੇ ਰਾਮਚੰਦਰ ਛਤਰਪਤੀ ਪੱਤਰਕਾਰ ਸਨ, ਜਿਨ੍ਹਾਂ ਨੇ ਸਾਧਵੀਆਂ ਦੇ ਯੌਨ ਸ਼ੋਸ਼ਣ ਮਾਮਲੇ ਦੇ ਉੱਤੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ ਉਸ ਨੂੰ ਨਸ਼ਰ ਕੀਤਾ ਸੀ, ਜਿਸ ਤੋਂ ਬਾਅਦ ਰਾਮਚੰਦਰ ਛਤਰਪਤੀ ਜਿਹੜੇ ਨੇ ਧੜਕ ਪੱਤਰਕਾਰ ਸਨ, ਉਹਨਾਂ ਦਾ ਜਿਹੜਾ ਕਤਲ ਹੋ ਗਿਆ ਸੀ, ਜਿਸ ਤੋਂ ਬਾਅਦ ਇਹ ਮਾਮਲਾ ਚੱਲ ਰਿਹਾ ਸੀ ਤੇ ਗਵਾਹ ਜਿਹਦੇ ਜਿਹੜੇ ਇਸ ਦੇ ਮੇਨ ਗਵਾਹ ਖੱਟਾ ਸਿੰਘ ਜਿਹੜੇ ਉਸ ਟਾਈਮ ਰਾਮ ਰਹੀਮ ਦੇ ਡਰਾਈਵਰ ਸਨ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਆਓ ਵੇਖਦੇ ਹਾਂ ਇਸ ਸੰਬੰਧੀ ਇਹ ਖਾਸ ਰਿਪੋਰਟ। ਡੇਰਾ ਸੱਚਾ ਸੌਦਾ ਤੇ ਮੁਖੀ ਤੋਂ ਬਾਅਦ ਬਲਾਤਕਾਰੀ ਤੇ ਹੁਣ ਕਾਤਲ ਬਣੇ ਬਾਬਿਆਂ ਦੇ ਨਾਂ ਤੇ ਕਲੰਕ ਗੁਰਮੀਤ ਰਾਮ ਰਹੀਮ ਨੂੰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਉਮਰ ਕੈਦ। ਦਰਅਸਲ ਮਾਮਲਾ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਦਾ ਹੈ, ਜਿਸ ਦੇ ਵਿੱਚ ਗੁਰਮੀਤ ਰਾਮ ਰਹੀਮ ਦੇ ਨਾਲ ਤਿੰਨ ਹੋਰ ਦੋਸ਼ੀਆਂ ਨੂੰ ਅੱਜ ਅਦਾਲਤ ਦੇ ਮਾਣਯੋਗ ਜੱਜ ਜਗਦੀਪ ਸਿੰਘ ਦੀ ਅਦਾਲਤ ਨੇ ਸਜ਼ਾ ਸੁਣਾਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸੀਬੀਆਈ ਦੀ ਵਿਸ਼ੇਸ਼ ਅਦਾਲਤ ਹੈ ਜਿਸ ਦੇ ਵਿੱਚ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਹੈ। ਇਹ ਸਜ਼ਾ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਸੁਣਾਈ ਗਈ ਹੈ। ਦੱਸ ਦਈਏ ਕਿ ਬੀਤੀ ਗਿਆਰਾਂ ਜਨਵਰੀ ਨੂੰ ਇਹਨਾਂ ਚਾਰਾਂ ਨੂੰ ਰਾਮਚੰਦਰ ਛਤਰਪਤੀ ਕਤਲ ਕੇਸ ਦੇ ਵਿੱਚ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਸੀ। ਇੱਥੇ ਦੱਸਣਯੋਗ ਇਹ ਹੈ ਕਿ ਗੁਰਮੀਤ ਰਾਮ ਰਹੀਮ ਪਹਿਲਾਂ ਤੋਂ ਹੀ ਸਾਧਵੀ ਯੌਨ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਦੋਸ਼ੀ ਹੋਣ ਕਰਕੇ ਸੁਨਾਰੀਆ ਜੇਲ੍ਹ ਦੇ ਵਿੱਚ ਵੀਹ ਸਾਲ ਦੀ ਸਜ਼ਾ ਕੱਟ ਰਿਹਾ ਹੈ ਤੇ ਹੋਰ ਤਿੰਨ ਅੰਬਾਲਾ ਦੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ। ਦਰਅਸਲ ਮਾਮਲਾ ਦੋ ਹਜ਼ਾਰ ਦੋ ਦਾ ਹੈ, ਜਦੋਂ ਕਿ ਧਾਕੜ ਪੱਤਰਕਾਰ ਸ਼੍ਰੀ ਰਾਮਚੰਦਰ ਛਤਰਪਤੀ ਨੇ ਸਾਧਵੀਆਂ ਦੇ ਵੱਲੋਂ ਲਿਖੀ ਗਈ ਰਾਮ ਰਹੀਮ ਦੇ ਖਿਲਾਫ ਚਿੱਠੀ ਦਾ ਸੱਚ ਅਖਬਾਰ ਦੇ ਵਿੱਚ ਬੇਬਾਕੀ ਦੇ ਨਾਲ ਨਸ਼ਰ ਕੀਤਾ ਸੀ, ਜਿਸ ਤੋਂ ਕੁਝ ਦਿਨ ਬਾਅਦ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਚੱਲ ਰਿਹਾ ਹੈ ਤੇ ਹੁਣ ਸੋਲਾਂ ਸਾਲ ਬਾਅਦ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਸੁਣਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਿਨਾਂ ਦੇ ਵਿੱਚ ਰਾਮ ਰਹੀਮ ਦੇ ਡਰਾਈਵਰ ਰਹੇ ਖੱਟਾ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਉਧਰ ਰਾਮਚੰਦਰ ਛਤਰਪਤੀ ਦੇ ਪਰਿਵਾਰ ਵਾਲਿਆਂ ਨੇ ਸੱਚਾਈ ਦੀ ਜਿੱਤ ਤੇ ਸ਼ਾਂਤੀ ਅਤੇ ਖੁਸ਼ੀ ਮਹਿਸੂਸ ਕੀਤੀ ਹੈ।
ਕਹਿੰਦੇ ਨੇ ਝੂਠ ਜ਼ਿਆਦਾ ਚਿਰ ਨਹੀਂ ਟਿਕ ਪਾਉਂਦਾ ਤੇ ਇਹ ਇੱਕ ਵਾਰੀ ਫੇਰ ਸਾਬਤ ਹੋ ਗਿਆ ਹੈ, ਜੋ ਕਿ ਇਸ ਕਾਤਲ ਬਲਾਤਕਾਰੀ ਬਾਬੇ ਨੂੰ ਸਜ਼ਾ ਹੋਈ ਹੈ ਤੇ ਸਜ਼ਾ ਹੋਣੀ ਬਣਦੀ ਵੀ ਸੀ, ਕਿਉਂਕਿ ਇਹੋ ਜਿਹੇ ਅਪਰਾਧੀ ਬਾਬੇ ਆਪਣੇ ਅਸਲ ਰਸੂਖ ਦੇ ਕਾਰਨ ਲੋਕਾਂ ਦੀ ਆਵਾਜ਼ ਨੂੰ ਹਮੇਸ਼ਾ ਦਬਾ ਕੇ ਰੱਖਦੇ ਨੇ। ਆਖਿਰਕਾਰ ਸੱਚ ਦੀ ਹੀ ਜਿੱਤ ਹੋਈ। ਹੁਣ ਲੋੜ ਹੈ ਲੋਕਾਂ ਨੂੰ ਇਹੋ ਜਿਹੇ ਬਾਬਿਆਂ ਤੋਂ ਬਚਣ ਦੀ ਅਤੇ ਬਾਬਿਆਂ ਤੋਂ ਉੱਪਰ ਉੱਠ ਕੇ ਰੱਬ ਦੀ ਪੂਜਾ ਅਰਚਨਾ ਕਰਕੇ ਵਧੀਆ ਫਲ ਪ੍ਰਾਪਤ ਕਰਨ ਦੀ। ਨਿਊਜ਼ ਡੈਸਕ ਤੋਂ ਸਾਹਿਲ ਮਹਿਤਾ ਦੇ ਨਾਲ ਬਿਊਰੋ ਰਿਪੋਰਟ, Divya Punjab Tv.